ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮਾਂ ਬਾਪ ਬਚਿਆਂ ਤੋਂ ਕੀ ਚਾਹੁੰਦੇ ਹਨ? ਜਿਸ ਦਿਨ ਅਸੀਂ ਤੁਹਾਨੂੰ ਬੁੱਢੇ ਦਿਸਗੇ, ਸਬਰ ਕਰਨਾ ਤੇ ਸਾਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਜੇਕਰ ਅਸੀਂ ਕੋਈ ਗੱਲ ਭੁੱਲ ਜਾਈਏ ਤਾਂ ਗੁੱਸੇ ਨਾ ਹੋਣਾ, ਆਪਣਾ ਬਚਪਨ ਯਾਦ ਕਰਨਾ। ਜਦੋਂ ਅਸੀਂ ਬਿਮਾਰ ਹੋ ਜਾਈਏ ਤਾਂ ਇਹ ਦਿਨ ਯਾਦ ਕਰਕੇ ਸ਼ਾਂਤ ਸਾਡੇ 'ਤੇ ਪੈਸੇ ਖਰਚ ਕਰਨੇ ਕਿ ਅਸੀਂ ਤੇਰੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਆਪਣੀਆਂ ਖੁਸ਼ੀਆਂ ਕੁਰਬਾਨ ਕਰਦੇ ਸੀ। ਜਦੋਂ ਅਸੀਂ ਬੁੱਢੇ ਹੋ ਕੇ ਚੱਲ ਨਾ ਸਕੀਏ ਤਾਂ ਸਾਡਾ ਆਸਰਾ ਬਣਨਾ ਅਤੇ ਆਪਣਾ ਪਹਿਲਾ ਕਦਮ ਯਾਦ ਕਰਨਾ। ਜਦੋਂ ਸਾਡੀਆਂ ਅੱਖਾਂ ਵਿੱਚ ਹੰਝੂ ਵੇਖਣੇ ਤਾਂ ਉਹ ਦਿਨ ਯਾਦ ਕਰਨਾ ਕਿ ਜਦੋਂ ਅਸੀਂ ਰੋਂਦੇ ਸੀ, ਅਸੀਂ ਆਪਣੇ ਸੀਨੇ ਨਾਲ ਲਗਾ ਕੇ ਤੁਹਾਨੂੰ ਚੁੱਪ ਕਰਾਉਂਦੇ ਸੀ, ਆਪਣੇ ਸੀਨੇ ਨਾਲ ਲਾ ਕੇ ਤੁਹਾਨੂੰ ਚੁੱਪ ਕਰਾਉਂਦੇ ਸੀ।